ਵੀ ਜਿਹੜਾ ਮੈਂ ਸੌ ਕਰੋੜ ਰੁਪਏ ਦਾ ਘਪਲਾ ਗਿਣਾਇਆ ਸੀ ਇੱਕ ਦਿਨ ਦਾ, ਆਪਣੇ ਕੋਲ ਬੰਦੇ ਪੀਣ ਵਾਲੇ ਵੀ ਬੈਠੇ ਆ, ਲਾਉਂਦੇ ਆ, ਬੰਦਾ ਥੱਕਿਆ ਹੰਭਿਆ ਹੁੰਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਜੇ ਕਹਿ ਦੇਣਗੇ ਵੀ ਅਸੀਂ ਜਵਾਬ ਦੇ ਦਿੰਨੇ ਆ। ਆਏਗਾ ਬਾਪੂ ਇੱਥੇ ਮਾੜਾ ਜਿਹਾ। ਬਾਪੂ, ਜਿਹੜਾ ਪਊਗਾ ਉਹ ਤੈਨੂੰ ਕਿੰਨੇ ਦਾ ਮਿਲਦਾ?
ਉਹ ਮੈਨੂੰ ਮਿਲਦਾ ਸੱਤਰ ਰੁਪਈਏ ਦਾ।
ਸੱਤਰ ਰੁਪਈਆਂ ਦਾ। ਜਿਹੜਾ ਬਾਪੂ ਨੂੰ ਸੱਤਰ ਰੁਪਈਆਂ ਦਾ ਪੌਗਾ ਮਿਲਦਾ, ਉਹ ਤੇ ਰੇਟ ਲਿਖਿਆ ਬਿਆਲੀ ਪੰਤਾਲੀ ਰੁਪਈਏ। ਲੁੱਟ ਗਿਣ ਲਓ ਕਿੰਨੇ ਦੀ ਹੋ ਗਈ ਹੁਣ।
ਬਿਲਕੁਲ।
ਕਿੰਨੀ ਹੋ ਗਈ?
ਤੀਹ ਰੁਪਏ ਦੀ ਸਿੱਧੀ ਹੋ ਗਈ।
ਤੀਹ ਸਿੱਧੀ ਹੋ ਗਈ, ਲਾ ਲਓ। ਬਾਪੂ, ਵਧੀਆ ਕਿੰਨੇ ਦਾ ਮਿਲਦਾ?
ਵਧੀਆ ਮਿਲਦਾ ਇਹ ਕਿ ਇੱਕ ਸੌ ਵੀਹ ਲਾ ਲੈਂਦੇ ਆ ਅਰਨੇ ਜੇ ਉੱਥੇ ਉੱਥੇ ਬਾਹਲਾ ਮਹਿੰਗਾ ਲਾਉਂਦੇ ਰੇਟ।
ਉੱਥੇ ਇੱਕ ਸੌ ਤੀਹ ਚਾਲੀ।
ਤੀਹ ਚਾਲੀ।
ਜਿਹੜਾ ਅਧੀਏ ਦਾ ਬਾਪੂ ਨੇ ਨਾਂ ਲਿਆ, ਉਹਦੇ ਤੇ ਰੇਟ ਲਿਖਿਆ ਹੁੰਦਾ ਜਿਹੜਾ ਇਹਨਾਂ ਨੇ ਮਿਨੀਮਮ ਇਸ ਤਰ੍ਹਾਂ ਰੇਟ ਸੇਲ ਪ੍ਰਾਈਸ ਪਾਇਆ, ਹਾਂ, ਤੇ ਜਿਹੜਾ ਮਤਲਬ ਉਹ ਵੀ ਘੱਟ ਨਹੀਂ ਵੇਚ ਸਕਦੇ, ਤੇ ਉਹ ਤੇ ਲਿਖਿਆ ਹੁੰਦਾ ਪਚਾਸੀ ਰੁਪਏ। ਬਾਪੂ, ਬੋਤਲ ਕਿੰਨੇ ਦੀ ਆ?
ਬੋਤਲਾਂ ਦੇ ਹੈਗੇ ਦੋ ਸੌ ਦੇ ਚਾਲੀਆਂ ਦੀ।
ਹਾਂ,
ਤੇ ਇਹ ਪਤਾ ਨਹੀਂ ਕਿੰਨੇ ਲਾਉਂਦੇ ਹੁਣ।
ਕਈ ਵਾਰੀ ਦੋ ਸੌ ਸੱਤਰਾਂ ਦੀ ਵੀ ਮਿਲ ਜਾਂਦੀ, ਤੇ ਉਹ ਤੇ ਰੇਟ ਲਿਖਿਆ ਇੱਕ ਸੌ ਸਤਾਹਠ ਰੁਪਏ।
ਲਓ ਜੀ।
ਹੁਣ ਇੱਕ ਬੰਦੇ ਨਾਲ ਸੌ ਰੁਪਏ ਦਾ ਸਿੱਧਾ ਘਪਲਾ ਹੋ ਰਿਹਾ ਬੋਤਲ ਚੋਂ, ਤੇ ਜੇ ਇੱਕ ਕਰੋੜ ਬੰਦਾ ਤਾਂ ਸ਼ਰਾਬ ਪੀਂਦਾ ਹੋਵੇ ਪੰਜਾਬ ਦੇ ਵਿੱਚੋਂ, ਹੁਣ ਡੇਲੀ ਫਿਰ ਜੇਕਰ ਢਾਈ ਸੌ ਕਰੋੜ ਰੁਪਏ ਦੀ ਸ਼ਰਾਬ ਵਿਕੀ ਤਾਂ ਉਹਦੇ ਵਿੱਚੋਂ ਡੇਢ ਸੌ ਕਰੋੜ ਰੁਪਏ ਤਾਂ ਲੀਗਲ ਹੋ ਗਿਆ, ਪਰ ਜਿਹੜਾ ਸੌ ਰੁਪਈਆ ਤੋਂ ਅਨਲੀਗਲ ਤੌਰ ਤੇ ਲਿਆ ਜਾ ਰਿਹਾ, ਸੌ ਕਰੋੜ ਰੁਪਈਆ ਬਣਦਾ ਇੱਕ ਦਿਨ ਦੀ ਲੁੱਟ, ਉਹ ਕਿੱਥੇ ਜਾ ਰਿਹਾ? ਦਸਾਂ ਦਿਨਾਂ ਦਾ ਬਣਿਆ ਹਜ਼ਾਰ ਕਰੋੜ, ਮਹੀਨੇ ਦਾ ਬਣਿਆ ਤਿੰਨ ਹਜ਼ਾਰ ਕਰੋੜ, ਤੇ ਦਸਾਂ ਮਹੀਨਿਆਂ ਦਾ ਬਣਿਆ ਤੀਹ ਹਜ਼ਾਰ ਕਰੋੜ, ਤੇ ਸਾਲ ਦਾ ਬਣਿਆ ਛੱਤੀ ਹਜ਼ਾਰ ਕਰੋੜ, ਤੇ ਛੱਤੀ ਤੇ ਛੱਤੀ ਬਹੱਤਰ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਉਹ ਬਹੱਤਰ ਹਜ਼ਾਰ ਕਰੋੜ ਰੁਪਈਆ ਅਨਲੀਗਲ ਤੌਰ ਤੇ ਕਿੱਥੇ ਗਿਆ? ਸ਼ਰਾਬ ਮਹਿਕਮਾ ਕੀ ਕਰ ਰਿਹਾ ਇਹਦੇ ਵਿੱਚ? ਉਹ ਕਹਿੰਦੇ ਉਹਨਾਂ ਨੂੰ ਘਾਟੇ ਬੜੇ ਪੈਂਦੇ ਆ, ਨਫੇ ਬੜੇ ਪੈਂਦੇ।
ਵਿੱਚ ਲੁੱਟ ਖੁੱਟ ਕਰੀ ਜਾਂਦੇ ਆ।
ਹੁਣ ਤੁਸੀਂ ਇਹ ਦੱਸੋ ਵੀ ਬਹੱਤਰ ਹਜ਼ਾਰ ਕਰੋੜ ਰੁਪਈਆ ਅਨਲੀਗਲ ਸ਼ਰਾਬ ਦਾ ਕੀ ਭਗਵੰਤ ਮਾਨ ਅੰਨ੍ਹਾ ਜਾਂ ਉਹਨੂੰ ਸੁਣਦਾ ਨਹੀਂ?
ਹੂੰ
ਜਦੋਂ ਕੋਈ ਵਿਰੋਧੀ ਧਿਰ ਬੋਲਦਾ ਤਾਂ ਉਹਨਾਂ ਕੋਲ ਵੀਡੀਓ ਪਹੁੰਚ ਜਾਂਦੀਆਂ, ਸਾਡੇ ਵਰਗਿਆਂ ਦੀਆਂ ਵੀ ਪਹੁੰਚਦੀਆਂ। ਉੱਥੇ ਉਹਨੂੰ ਨੀਂਦ ਕਿਉਂ ਆ ਜਾਂਦੀ ਆ? ਮੈਂ ਤੁਸੀਂ ਵੀ ਮੇਰੇ ਹੁਣ ਸੁਣੀ ਆ, ਤੁਹਾਨੂੰ ਨੀਂਦ ਆਈ ਆ? ਮੈਂ ਕੋਈ ਨੀਂਦ ਦੀ ਗੋਲੀ ਪਾਈ ਤੁਹਾਨੂੰ? ਕੀ ਗੱਲ, ਭਗਵੰਤ ਮਾਨ ਮੇਰੀ ਵੀਡੀਓ ਵੇਖ ਕੇ ਜਾਂ ਗੱਲਾਂ ਸੁਣ ਕੇ ਸੌਂ ਜਾਂਦਾ? ਮੈਂ ਤਾਂ ਨੀਂਦ ਦੀ ਗੋਲੀ ਪਾਉਂਦਾ ਨਹੀਂ ਕਿਸੇ ਚੀਜ਼ ਦੀ, ਇਹ ਪਾਉਂਦੇ ਮਿੱਠੀਆਂ ਗੋਲੀਆਂ ਲੋਕਾਂ ਨੂੰ।
ਰੇਟ ਨੂੰ ਲੈ ਕੇ ਬਹੁਤ ਵੀਡੀਓ ਵਾਇਰਲ ਹੁੰਦੀਆਂ, ਉਹ ਕਹਿੰਦੇ ਕਰਿੰਦੇ ਰੱਖੇ ਹੋਏ ਆ, ਖਰਚੇ ਪੈਂਦੇ ਆ ਸਾਰੇ, ਕਹਿੰਦੇ ਵੇਚੀ ਜਾਂਦੇ ਆ।
ਖਰਚੇ ਪੈਂਦੇ ਤਾਂ ਖਰਚੇ ਪੈਂਦੇ, ਨਾ ਵੇਚਣ, ਬੰਦ ਕਰ ਦੇਣ।
ਹੂੰ
ਸੌ ਕਰੋੜ ਰੁਪਈਏ ਦਾ ਡੇਲੀ ਦਾ ਘਪਲਾ ਸਾਡਾ ਸਾਨੂੰ ਵਾਪਸ ਦਿੱਤਾ ਜਾਵੇ। ਜਿਹੜੀ ਸ਼ਰਾਬ ਆ, ਜਾਂ ਫਿਰ ਇੱਕ ਕਾਨੂੰਨ ਬਣੇ, ਪਹਿਲੀ ਗੱਲ ਤਾਂ ਬੋਤਲ ਹੋਣੀ ਚਾਹੀਦੀ ਹੈ ਸੌ ਕੁ ਰੁਪਈਏ ਦੀ, ਤੇ ਇੱਕ ਕਾਨੂੰਨ ਬਣੇ ਕਿ ਇੱਕ ਬੰਦਾ ਇੱਕ ਦਿਨ ਦੇ ਵਿੱਚ ਪੌਗੇ ਤੋਂ ਵੱਧ ਨਹੀਂ ਪੀ ਸਕਦਾ, ਨਾਲ ਤਾਂ ਲਿਮਟ ਰਹਿ ਗਈ, ਪੀਣੀ ਮਾਰਨੀ ਤਾਂ ਹੈ ਹੀ ਲੋਕਾਂ ਨੇ, ਚਾਹੇ ਕੋਈ ਵੀ ਆ।
ਹੂੰ
ਸ਼ਰਾਬ ਜ਼ਰੂਰੀ ਨਹੀਂ ਕੋਈ ਨੁਕਸਾਨ ਹੀ, ਆਪਾਂ ਤਾਂ ਇਹ ਗੱਲ ਕਹਿੰਦੇ ਆ।
ਚਿੱਟੀ ਸ਼ਰਾਬ ਕੋਈ ਐ ਨਹੀਂ ਬੰਦ ਕਰਦੇ ਵੀ ਉਹ ਦੋ ਨੰਬਰ ਦੀ ਆ।
ਹੂੰ
ਚਿੱਟੀ ਸ਼ਰਾਬ ਵਾਲਿਆਂ ਨੂੰ ਤਾਂ ਫੜਦੇ ਆ ਤਾਂ ਕਿ ਉਹ ਠੇਕੇਦਾਰਾਂ ਨੂੰ ਘਾਟੇ ਪਾਉਂਦੀ ਆ,
ਹੂੰ ਬਿਲਕੁਲ ਬਿਲਕੁਲ
ਹਾਂ, ਉਹਨੂੰ ਇਸ ਤਰ੍ਹਾਂ।
ਘਾਟੇ ਪੈਂਦੇ ਆ।
ਹੂੰ
ਇੱਕ ਬੋਤਲ ਤਿੰਨ ਸੌ ਰੁਪਈਏ ਦੀ, ਇੱਕ ਬੋਤਲ ਕਿਸੇ ਨੂੰ ਚੰਗੀ ਸ਼ਰਾਬ ਮਿਲ ਜੇ ਡੇਢ ਸੌ ਦੀ।
ਹੂੰ ਹੂੰ
ਚਿੱਟੀ ਸ਼ਰਾਬ ਕੱਢਣ ਵਾਲੇ ਵੀ ਜਿਹੜੇ ਉਹ ਭਾਈ ਕੋਈ ਗੰਦਾ ਪਿੱਲ ਪਾਉਂਦੇ, ਉਹਨਾਂ ਨੂੰ ਲੋੜ ਨਹੀਂ, ਜਾਂ ਜੜੀਆਂ ਬੂਟੀਆਂ ਪਾਓ ਉਹਦੇ ਵਿੱਚ, ਬੇਸ਼ੱਕ ਦੀ ਭਲਾ ਚਾਰ ਸੌ ਦੀ ਵੇਚੋ, ਅਗਲਾ ਕੋਈ ਨੁਕਸਾਨ ਤਾਂ ਨਾ ਹੋਵੇ।
ਹੂੰ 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 ਬਿਲਕੁਲ।
ਇਹਨਾਂ ਨੂੰ ਘਾਟੇ ਪੈਂਦੇ ਆ।
ਹੂੰ
ਆਹ ਗੱਲ, ਇਹ ਮੇਰੇ ਮੁੱਦੇ ਆ। ਇਹ ਮੁੱਦੇ ਤੁਸੀਂ ਅੱਜ ਤੱਕ ਦੱਸੋ, ਤੁਸੀਂ ਬਹੁਤ ਲੀਡਰਾਂ ਦੀ ਇੰਟਰਵਿਊ ਕੀਤੀ, ਕਿਸੇ ਨੇ ਗੱਲ ਦੱਸੀ ਤੁਹਾਨੂੰ?
ਹੂੰ ਬਿਲਕੁਲ ਬਿਲਕੁਲ।